ਸਤੰਬਰ ਦਾ ਆਖਰੀ ਹਫਤਾ ਹੈ ਤੇ ਹਜੇ ਤੱਕ ਗਰਮੀ ਜਿਹੜੀ ਹੈ ਉਹ ਘਟ ਨਹੀਂ ਰਹੀ, ਕਿਉਂਕਿ ਟੈਂਪਰੇਚਰ ਛੱਤੀ ਪੈਂਤੀ ਇੰਨਾ ਚੱਲ ਰਿਹਾ।
ਪ੍ਰੀਵੇਲਿੰਗ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਚੌਂਤੀ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਇੱਕ ਪੁਆਇੰਟ ਤਿੰਨ ਡਿਗਰੀ ਸੈਂਟੀਗ੍ਰੇਡ ਉੱਪਰ ਸੀ। ਇਸੇ ਤਰ੍ਹਾਂ ਅੱਜ ਦਾ ਜੋ ਮਿਨੀਮਮ ਟੈਂਪਰੇਚਰ ਛੱਬੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਚਾਰ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਉੱਪਰ ਚੱਲ ਰਿਹਾ ਹੈ। ਔਰ ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਫਿਲਹਾਲ ਮੌਨਸੂਨ ਦੀ ਵੀ ਹਲੇ ਵਿਦਡਰਾਅਲ ਨਹੀਂ ਹੈ, ਮੌਨਸੂਨ ਵੀ ਥੋੜ੍ਹੀ ਐਕਟਿਵ ਹੈ, ਕੁਝ ਕਲਾਊਡੀ ਕੰਡੀਸ਼ਨਸ ਇੱਕ ਦੋ ਦਿਨਾਂ ਤੋਂ ਅਸੀਂ ਆਬਜ਼ਰਵ ਕਰ ਰਹੇ ਹਾਂ। ਕੱਲ੍ਹ ਤੱਕ ਤਾਂ ਕੰਡੀਸ਼ਨਸ ਡਰਾਈ ਰਹਿਣ ਦੀ ਪ੍ਰੀਡਿਕਸ਼ਨ ਹੈ। ਉਹਦੇ ਤੋਂ ਬਾਅਦ ਜਿਹੜੇ ਤਿੰਨ ਚਾਰ ਦਿਨ ਕਿਤੇ ਕਿਤੇ Punjab ਦੇ ਵਿੱਚ ਹਲਕੀ ਬਾਰਿਸ਼ ਜਿਹੜੀ ਉਹ ਜ਼ਰੂਰ ਹੋ ਸਕਦੀ ਹੈ। ਬਿਲਕੁਲ ਜੀ, ਕਿਉਂਕਿ ਜਿਵੇਂ ਆਪਾਂ ਡਿਸਕਸ ਕਰ ਰਹੇ ਹਾਂ ਕਿ ਮੌਨਸੂਨ ਹਲੇ ਵੀ ਥੋੜ੍ਹਾ ਐਕਟਿਵ ਹੈ, ਸੋ ਉਹਦੇ ਕਰਕੇ ਜਿਹੜੀ ਹਿਊਮਿਡਿਟੀ ਵੀ ਜ਼ਿਆਦਾ ਹੈ, ਹਿਊਮਸ ਵਾਲੀਆਂ ਕੰਡੀਸ਼ਨਸ ਬਣੀਆਂ ਹੋਈਆਂ ਨੇ। ਔਰ ਜੇ ਅਸੀਂ ਟੈਂਪਰੇਚਰ ਦੀ ਵੀ ਗੱਲ ਕਰੀਏ ਤਾਂ ਨਾਰਮਲ ਤੋਂ ਥੋੜ੍ਹਾ ਜਿਹਾ ਉੱਪਰ ਚੱਲ ਰਿਹਾ ਹੈਗਾ। ਔਰ ਪੱਚੀ ਤਰੀਕ ਤੋਂ ਲੈ ਕੇ ਜਿਹੜੇ ਤਿੰਨ ਚਾਰ ਦਿਨ ਮੌਨਸੂਨ ਦੀ ਐਕਟੀਵਿਟੀ ਜ਼ਰੂਰ Punjab ਦੇ ਵਿੱਚ ਕਿਤੇ ਕਿਤੇ, ਪਰ ਜ਼ਿਆਦਾਤਰ ਨਰਦਰਨ ਡਿਸਟ੍ਰਿਕਟ, ਸੈਂਟਰਲ ਔਰ ਨਰਦਰਨ ਡਿਸਟ੍ਰਿਕਟਸ ਵਿੱਚ ਐਕਸਪੈਕਟਡ ਹੈ। ਸੋ ਕਿਤੇ ਕਿਤੇ Punjab ਦੇ ਵਿੱਚ ਹਲਕੀ ਬਾਰਿਸ਼ ਪੱਚੀ ਤਰੀਕ ਤੋਂ ਬਾਅਦ ਜਿਹੜੇ ਤਿੰਨ ਚਾਰ ਦਿਨ ਜ਼ਰੂਰ ਹੋ ਸਕਦੀ ਹੈ।
Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਮੌਸਮ ਦੇ ਵਿੱਚ ਤਬਦੀਲੀ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਸਤੰਬਰ ਦੇ ਆਖਰੀ ਹਫਤੇ ਦੇ ਵਿੱਚ ਵੀ ਟੈਂਪਰੇਚਰ ਜਿਹੜਾ ਕਿ ਪਾਇਆ ਗਿਆ, ਜਿਸ ਦੇ ਕਰਕੇ ਲੋਕਾਂ ਨੂੰ ਗਰਮੀ ਦੇ ਨਾਲ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦੀ ਕੀ ਅਪਡੇਟਸ ਨੇ, ਆਪਾਂ ਮੌਸਮ ਵਿਗਿਆਨੀਆਂ ਦੇ ਨਾਲ ਜਾਣਕਾਰੀ ਜਿਹੜੀ ਹੈ ਉਹਨਾਂ ਤੋਂ ਲੈਂਦੇ ਹਾਂ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਨੇ ਇਸ ਚੀਜ਼ ਦੇ ਵਿੱਚ ਸੋਚ ਰਹੇ ਨੇ ਵੀ ਸਤੰਬਰ ਦਾ ਆਖਰੀ ਹਫਤਾ ਹੈ ਤੇ ਹਜੇ ਤੱਕ ਗਰਮੀ ਜਿਹੜੀ ਹੈ ਉਹ ਘਟ ਨਹੀਂ ਰਹੀ, ਕਿਉਂਕਿ ਟੈਂਪਰੇਚਰ ਛੱਤੀ ਪੈਂਤੀ ਇੰਨਾ ਚੱਲ ਰਿਹਾ। ਮੈਮ, ਕੀ ਅਪਡੇਟਸ ਨੇ ਆਉਣ ਵਾਲੇ ਦਿਨਾਂ 'ਚ?
ਜੀ, ਜੇ ਅਸੀਂ ਜਿਹੜਾ ਪ੍ਰੀਵੇਲਿੰਗ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਚੌਂਤੀ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਇੱਕ ਪੁਆਇੰਟ ਤਿੰਨ ਡਿਗਰੀ ਸੈਂਟੀਗ੍ਰੇਡ ਉੱਪਰ ਸੀ। ਇਸੇ ਤਰ੍ਹਾਂ ਅੱਜ ਦਾ ਜੋ ਮਿਨੀਮਮ ਟੈਂਪਰੇਚਰ ਛੱਬੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਚਾਰ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਉੱਪਰ ਚੱਲ ਰਿਹਾ ਹੈ। ਔਰ ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਫਿਲਹਾਲ ਮੌਨਸੂਨ ਦੀ ਵੀ ਹਲੇ ਵਿਦਡਰਾਅਲ ਨਹੀਂ ਹੈ, ਮੌਨਸੂਨ ਵੀ ਥੋੜ੍ਹੀ ਐਕਟਿਵ ਹੈ, ਕੁਝ ਕਲਾਊਡੀ ਕੰਡੀਸ਼ਨਸ ਇੱਕ ਦੋ ਦਿਨਾਂ ਤੋਂ ਅਸੀਂ ਆਬਜ਼ਰਵ ਕਰ ਰਹੇ ਹਾਂ। ਕੱਲ੍ਹ ਤੱਕ ਤਾਂ ਕੰਡੀਸ਼ਨਸ ਡਰਾਈ ਰਹਿਣ ਦੀ ਪ੍ਰੀਡਿਕਸ਼ਨ ਹੈ। ਉਹਦੇ ਤੋਂ ਬਾਅਦ ਜਿਹੜੇ ਤਿੰਨ ਚਾਰ ਦਿਨ ਕਿਤੇ ਕਿਤੇ Punjab ਦੇ ਵਿੱਚ ਹਲਕੀ ਬਾਰਿਸ਼ ਜਿਹੜੀ ਉਹ ਜ਼ਰੂਰ ਹੋ ਸਕਦੀ ਹੈ।
ਜੀ, ਤੁਸੀਂ ਜਿਵੇਂ ਦੱਸਿਆ ਕਿ ਮੌਨਸੂਨ ਵੀ ਐਕਟਿਵ ਹੈਗਾ, ਤੇ ਕਿੰਨੇ ਦੇਰ ਤੱਕ ਜਿਹੜੀ ਐਕਟਿਵਨੈਸ ਮੌਨਸੂਨ ਦੇਖਣ ਨੂੰ ਮਿਲ ਰਹੀ? ਕਿਉਂਕਿ ਤੁਸੀਂ ਪਰਸੋਂ ਦੀ ਗੱਲ ਕਰ ਰਹੇ ਹੋ, ਪਰਸੋਂ ਤੋਂ ਬਾਅਦ ਜਿਹੜਾ ਕੁਝ ਚੇਂਜਸ ਦੇਖਣ ਨੂੰ ਮਿਲ ਸਕਦੇ। ਫਿਲਹਾਲ ਤਾਂ ਗਰਮੀ ਨੇ ਲੋਕਾਂ ਦੇ ਬੁਰੇ ਹਾਲ ਕੀਤੇ ਹੋਏ ਨੇ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਅਪਡੇਟਸ ਜਿਹੜੀਆਂ।
ਬਿਲਕੁਲ ਜੀ, ਕਿਉਂਕਿ ਜਿਵੇਂ ਆਪਾਂ ਡਿਸਕਸ ਕਰ ਰਹੇ ਹਾਂ ਕਿ ਮੌਨਸੂਨ ਹਲੇ ਵੀ ਥੋੜ੍ਹਾ ਐਕਟਿਵ ਹੈ, ਸੋ ਉਹਦੇ ਕਰਕੇ ਜਿਹੜੀ ਹਿਊਮਿਡਿਟੀ ਵੀ ਜ਼ਿਆਦਾ ਹੈ, ਹਿਊਮਸ ਵਾਲੀਆਂ ਕੰਡੀਸ਼ਨਸ ਬਣੀਆਂ ਹੋਈਆਂ ਨੇ। ਔਰ ਜੇ ਅਸੀਂ ਟੈਂਪਰੇਚਰ ਦੀ ਵੀ ਗੱਲ ਕਰੀਏ ਤਾਂ ਨਾਰਮਲ ਤੋਂ ਥੋੜ੍ਹਾ ਜਿਹਾ ਉੱਪਰ ਚੱਲ ਰਿਹਾ ਹੈਗਾ, ਜਿਵੇਂ ਡੇ ਟਾਈਮ ਲਗਭਗ ਇੱਕ ਪੁਆਇੰਟ ਤਿੰਨ ਡਿਗਰੀ ਸੈਂਟੀਗ੍ਰੇਡ ਔਰ ਨਾਈਟ ਟਾਈਮ ਟੈਂਪਰੇਚਰ ਜਿਹੜਾ ਚਾਰ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਚੱਲ ਰਿਹਾ ਹੈਗਾ। ਸੋ ਅਬਵ ਨਾਰਮਲ ਟੈਂਪਰੇਚਰ ਔਰ ਜਿਹੜੀਆਂ ਹਿਊਮਿਡ ਕੰਡੀਸ਼ਨਸ ਕਰਕੇ ਹਿਊਮਸ ਵਾਲੀਆਂ ਕੰਡੀਸ਼ਨਸ ਬਣੀਆਂ ਹੋਈਆਂ ਨੇ। ਔਰ ਪੱਚੀ ਤਰੀਕ ਤੋਂ ਲੈ ਕੇ ਜਿਹੜੇ ਤਿੰਨ ਚਾਰ ਦਿਨ ਮੌਨਸੂਨ ਦੀ ਐਕਟੀਵਿਟੀ ਜ਼ਰੂਰ Punjab ਦੇ ਵਿੱਚ ਕਿਤੇ ਕਿਤੇ, ਪਰ ਜ਼ਿਆਦਾਤਰ ਨਰਦਰਨ ਡਿਸਟ੍ਰਿਕਟ, ਸੈਂਟਰਲ ਔਰ ਨਰਦਰਨ ਡਿਸਟ੍ਰਿਕਟਸ ਵਿੱਚ ਐਕਸਪੈਕਟਡ ਹੈ। ਸੋ ਕਿਤੇ ਕਿਤੇ Punjab ਦੇ ਵਿੱਚ ਹਲਕੀ ਬਾਰਿਸ਼ ਪੱਚੀ ਤਰੀਕ ਤੋਂ ਬਾਅਦ ਜਿਹੜੇ ਤਿੰਨ ਚਾਰ ਦਿਨ ਜ਼ਰੂਰ ਹੋ ਸਕਦੀ ਹੈ।
ਜੀ, ਉਸ ਤੋਂ ਬਾਅਦ ਫਿਰ ਥੋੜੀ ਡਰਾਈਨੈਸ ਦੇਖਣ ਨੂੰ ਮਿਲੇਗੀ ਕਿ ਇਸੇ ਤਰੀਕੇ ਨਾਲ ਮੌਨਸੂਨ ਥੋੜੇ ਦਿਨਾਂ ਤੱਕ ਕੰਟੀਨਿਊ ਰਹੇਗਾ?
ਜੀ, ਤਿੰਨ ਚਾਰ ਦਿਨ ਤੱਕ ਕੰਡੀਸ਼ਨਸ ਇਸੇ ਤਰ੍ਹਾਂ ਰਹਿਣਗੀਆਂ, ਉਹਦੇ ਤੋਂ ਬਾਅਦ ਜ਼ਰੂਰ ਥੋੜਾ ਮੋਇਸਚਰ ਦੇ ਵਿੱਚ ਗਿਰਾਵਟ ਅਸੀਂ ਐਕਸਪੈਕਟ ਕਰ ਰਹੇ ਹਾਂ।
ਜਿਵੇਂ ਮੈਮ ਅਸੀਂ ਜਾਣਕਾਰੀ ਤੁਹਾਡੇ ਮੁਤਾਬਕ ਵੀ ਪਤਾ ਲੱਗ ਰਹੀ ਵੀ ਪੱਚੀ ਤਰੀਕ ਤੋਂ ਬਾਅਦ ਥੋੜੇ ਚੇਂਜਸ ਦੇਖਣ ਨੂੰ ਜ਼ਰੂਰ ਮਿਲਣ ਵਾਲੇ ਨੇ। ਇਸ ਵੇਲੇ ਤਾਂ ਗਰਮੀ ਵੀ ਹੈ ਤੇ ਨਾਲ ਮੈਮ ਇਹ ਵੀ ਕਿਹਾ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਜਿਹੜੀ ਠੰਡ ਹੈ ਉਹ ਬਹੁਤ ਜ਼ਿਆਦਾ ਪੈਣ ਵਾਲੀ, ਕਿਉਂਕਿ ਗਰਮੀ ਇਸ ਵਾਰੀ ਜਿਹੜੀ ਹੈ ਬਹੁਤ ਜ਼ਿਆਦਾ ਰਹੀ ਹੈ। ਇੱਦਾਂ ਦੀਆਂ ਵੀ ਕੁਝ ਪ੍ਰੈਡਿਕਸ਼ਨਸ ਪਾਈਆਂ ਜਾਂਦੀਆਂ?
ਜੀ, ਅਸੀਂ ਲੌਂਗ ਟਾਈਮ ਪ੍ਰੈਡਿਕਸ਼ਨ ਤਾਂ ਨਹੀਂ ਕਰ ਸਕਦੇ। ਫਿਲਹਾਲ ਅਸੀਂ ਆਉਣ ਵਾਲੇ ਚਾਰ ਪੰਜ ਦਿਨਾਂ ਦਾ ਹੀ ਜ਼ਰੂਰ ਤੁਹਾਨੂੰ ਵੈਦਰ ਦੱਸ ਸਕਦੇ ਹਾਂ। ਸੋ ਉਹਦੇ ਮੁਤਾਬਕ ਇਹੀ ਹੈ ਕਿ ਪੱਚੀ ਤਰੀਕ ਤੋਂ ਲੈ ਕੇ ਤਿੰਨ ਚਾਰ ਦਿਨ ਜਿਹੜਾ Punjab ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ।
ਜੀ, ਇਸ ਦੇ ਨਾਲ ਮੈਮ ਜਿਹੜੀ ਹੈ ਝੋਨੇ ਦੀ ਵੀ ਵਢਾਈ ਕੁਛ ਦਿਨਾਂ ਦੇ ਵਿੱਚ ਸ਼ੁਰੂ ਵੀ ਹੋਣ ਵਾਲੀ, ਕਈ ਇਲਾਕਿਆਂ ਦੇ ਵਿੱਚ ਕਰ ਵੀ ਦਿੱਤੀ ਗਈ ਹੈ, ਉਸ ਦੇ ਵਿੱਚ ਕੋਈ ਚੇਂਜਸ ਤਾਂ ਨਹੀਂ ਆਉਣਗੇ, ਕੋਈ ਨੁਕਸਾਨ ਤਾਂ ਨਹੀਂ ਹੋਏਗਾ? ਕਿਉਂਕਿ ਮੌਨਸੂਨ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਹਲਕਾ ਹਲਕਾ ਕਿਤੇ ਨਾ ਕਿਤੇ ਕਈ ਇਲਾਕਿਆਂ ਦੇ ਵਿੱਚ ਐਕਟਿਵ।
ਜੀ, ਜਦੋਂ ਫਸਲ ਪੱਕ ਜਾਂਦੀ ਹੈ ਤਾਂ ਫਸਲ ਨੂੰ ਜਿਹੜਾ ਹਾਈ ਟੈਂਪਰੇਚਰ ਔਰ ਜਿਹੜੀਆਂ ਡਰਾਈ ਕੰਡੀਸ਼ਨਸ ਬੜੀਆਂ ਫੇਵਰੇਬਲ ਹੁੰਦੀਆਂ ਨੇ ਉਹਦੇ ਵਾਸਤੇ। ਬਟ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਿਤੇ ਕਿਤੇ ਬਾਰਿਸ਼ ਤਾਂ ਜ਼ਰੂਰ ਐਕਸਪੈਕਟਡ ਹੈ, ਬਟ ਉਹ ਬੜੀ ਲਾਈਟ ਬਾਰਿਸ਼ ਹੈ, ਕਿਉਂਕਿ ਜੇ ਹੈਵੀ ਰੇਨ ਇਹਨਾਂ ਦਿਨਾਂ ਦੇ ਵਿੱਚ ਹੋਵੇ, ਉਹਦਾ ਫਸਲ ਨੂੰ ਬਹੁਤ ਨੁਕਸਾਨ ਹੋ ਸਕਦਾ। ਬਟ ਇਹ ਕਿਉਂਕਿ ਕਿਤੇ ਕਿਤੇ ਸਕੈਟਰਡ, ਜਿਹਨੂੰ ਅਸੀਂ ਕਹਿੰਦੇ ਹਾਂ, ਹਲਕੀ ਬਾਰਿਸ਼ ਹੋ ਸਕਦੀ ਹੈ, ਸੋ ਉਹਦਾ ਅਸੀਂ ਫਸਲ ਨੂੰ ਜ਼ਿਆਦਾ ਨੁਕਸਾਨ ਨਹੀਂ ਐਕਸਪੈਕਟ ਕਰ ਰਹੇ।
ਜਿਵੇਂ ਬੀਤੇ ਦਿਨ ਵਿੱਚ ਕਈ ਇਲਾਕਿਆਂ ਦੇ ਵਿੱਚ, ਲੁਧਿਆਣੇ ਨੂੰ ਵੀ ਇਨਕਲੂਡ ਕਰ ਲਈਏ, ਬਰਸਾਤ ਬਹੁਤ ਜ਼ਿਆਦਾ ਪਈ ਸੀਗੀ ਤੇ ਉਹਦਾ ਨੁਕਸਾਨ ਤਾਂ ਚਲੋ ਹਜੇ ਫਿਲਹਾਲ ਝੋਨੇ ਦੀ ਵਢਾਈ ਸ਼ੁਰੂ ਨਹੀਂ ਹੋਈ, ਆਉਣ ਵਾਲੇ ਦਿਨਾਂ 'ਚ ਸਕੈਟਰਡ ਰੇਨ ਦੇ ਕਰਕੇ ਥੋੜਾ ਨੁਕਸਾਨ ਘੱਟ ਹੋ ਸਕਦਾ।
ਬਿਲਕੁਲ ਜੀ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੈਵੀ ਰੇਨ ਕਿਤੇ ਐਕਸਪੈਕਟਡ ਨਹੀਂ ਹੈ, ਕਿਤੇ ਕਿਤੇ ਹਲਕੀ ਜ਼ਰੂਰ ਹੋ ਸਕਦੀ ਹੈ, ਉਹ ਵੀ ਜ਼ਿਆਦਾ ਸੈਂਟਰਲ ਔਰ ਨਰਦਰਨ ਡਿਸਟ੍ਰਿਕਟਸ ਦੇ ਵਿੱਚ ਹੀ ਹੈ। ਸੋ ਕ੍ਰੌਪ ਨੂੰ ਅਸੀਂ ਉਹਦਾ ਕੋਈ ਜ਼ਿਆਦਾ ਨੁਕਸਾਨ ਨਹੀਂ ਐਕਸਪੈਕਟ ਕਰ ਰਹੇ।
ਜੀ, ਬਹੁਤ ਬਹੁਤ ਧੰਨਵਾਦ ਮੈਮ। ਤਾਂ ਤੁਸੀਂ ਜਾਣਕਾਰੀ ਸੁਣੀ ਹੈ ਵੀ ਪੱਚੀ ਸਤੰਬਰ ਤੋਂ ਬਾਅਦ ਕਈ ਇਲਾਕਿਆਂ ਦੇ ਵਿੱਚ, ਨਦਰਨ ਤੇ ਸੈਂਟਰਲ ਇਲਾਕੇ ਦੇ ਵਿੱਚ ਜਿਹੜੀ ਹੈ ਬਰਸਾਤ ਹਲਕੀ ਹਲਕੀ ਪੈ ਸਕਦੀ ਹੈ। ਭਾਰੀ ਬਰਸਾਤ ਦੀ ਕੋਈ ਵੀ ਜਿਹੜੀ ਹੈ ਪ੍ਰੈਡਿਕਸ਼ਨਸ ਨਹੀਂ ਦੱਸੀਆਂ ਗਈਆਂ ਔਰ ਇਸ ਦੇ ਨਾਲ ਮੌਸਮ ਵਿੱਚ ਥੋੜੀ ਤਬਦੀਲੀ ਦੇਖਣ ਨੂੰ ਮਿਲੇਗੀ। ਫਿਲਹਾਲ ਜਿਹੜਾ ਟੈਂਪਰੇਚਰ ਚੱਲ ਰਿਹਾ ਉਸ ਦੇ ਕਰਕੇ ਹੁਮਸ ਭਰਿਆ ਮਾਹੌਲ ਹਰ ਪਾਸੇ ਦੇਖਣ ਨੂੰ ਮਿਲ ਰਿਹਾ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਮੌਨਸੂਨ ਦੀ ਮੌਨਸੂਨ ਦੀ ਐਕਟਿਵਨੈਸ ਹੈ ਉਸੇ ਤਰੀਕੇ ਦੇ ਨਾਲ ਬਰਕਰਾਰ ਰਹੇਗੀ ਤੇ ਵਿਦਡਰਾਲ ਜਿਹੜਾ ਹੈ ਉਹ ਕੁਝ ਹੀ ਦਿਨਾਂ ਦੇ ਵਿੱਚ ਜਿਹੜਾ ਅੱਗੇ ਦੀ ਪ੍ਰੈਡਿਕਸ਼ਨ 'ਚ ਅਸੀਂ ਜ਼ਰੂਰ ਸਾਂਝਾ ਕਰਾਂਗੇ। ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times.